ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਕਾਨੂੰਨ ਵਿਵਸਥਾ ਨੂੰ ਹੋਰ ਮਜ਼ਬੂਤ ਬਣਾਉਣ ਅਤੇ ਗੈਂਗਸਟਰਵਾਦ ਨੂੰ ਜੜ੍ਹੋਂ ਖਤਮ ਕਰਨ ਦੀ ਦਿਸ਼ਾ 'ਚ ਵੱਡਾ ਕਦਮ ਚੁੱਕਦਿਆਂ Anti Gangster Task Force ਦਾ ਗਠਨ ਕੀਤਾ ਗਿਆ।
ਆਉਣ ਸਾਰ ਇੱਕ Anti Gangster Task Force ਬਣਾਈ। ਪੰਜਾਬ ਨੂੰ ਗੈਂਗਸਟਰ ਕਲਚਰ ਤੋਂ ਮੁਕਤੀ ਦਵਾਵਾਂਗੇ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕੱਲ ਕਿ ਇੱਕ ਸਾਧੂ ਰਾਮ ਹੈਗੇ ਹੈ, ਜੋ ਕਿ ਇੱਕ ਕੰਟਰੈਕਟਰ, ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਲਾਰੈਂਸ ਬਿਸ਼ਨੋਈ ਦੇ ਨਾਮ ਤੋਂ। ਜੋ ਬੰਦੇ ਸੀਗੇ, ਇਹਨਾਂ ਤੋਂ 1 ਕਰੋੜ ਰੁਪਏ ਦੀ ਮੰਗ ਕਰ ਰਹੇ ਸੀ। ਇਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ, 15 ਲੱਖ ਹੈਂਡਓਵਰ ਕਰਨ ਆਏ ਸੀ ਤੇ ਸਾਡੀ ਟੀਮ ਨੇ ਇਹਨਾਂ ਦੇ ਨਾਲ ਟੈਕਲ ਕਰਕੇ ਇਹਨਾਂ ਨੂੰ ਫੜ ਵੀ ਲਿੱਤੇ। ਦੋ ਬੰਦੇ ਫੜੇ ਗਏ ਹੈ ਤੇ ਇੱਕ ਦੇ ਜੋ ਹੈ ਫਾਇਰ ਵੱਜਾ ਹੈ।
ਮੈਂ ਇਸ ਧਰਤੀ ਨੂੰ ਫਿਰ ਦੁਬਾਰਾ ਰੰਗਲੀ ਧਰਤੀ ਬਣਾਉਣਾ ਚਾਹੁੰਦਾ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
198 ਗੈਂਗਸਟਰਾਂ, ਅਪਰਾਧੀ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਸਫਲਤਾ ਹਾਸਲ ਕੀਤੀ ਅਤੇ ਉਹਨਾਂ ਕੋਲੋਂ 482 ਹਥਿਆਰ, ਅਪਰਾਧਿਕ ਗਤੀਵਿਧੀਆਂ ਦੇ ਵਿੱਚ ਵਰਤੇ ਜਾਣ ਵਾਲੇ 102 ਵਾਹਨ, 7 ਕਿਲੋ ਹੈਰੋਇਨ ਅਤੇ 2 ਕਰੋੜ 14 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ। ਪੰਜਾਬ ਸਰਕਾਰ ਦਾ ਸਪਸ਼ਟ ਉਦੇਸ਼ ਹੈ ਸੂਬੇ ਨੂੰ ਅਪਰਾਧ ਮੁਕਤ ਬਣਾਉਣਾ, ਤਾਂ ਜੋ ਲੋਕ ਨਿਡਰ ਤੇ ਸੁਖਮਈ ਜੀਵਨ ਬਤੀਤ ਕਰ ਸਕਣ।